ਹਾਂਜੀ।
ਹਾਂ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸੁਣਦੇ ਗੁਣਦਿਆਂ ਨੂੰ ਜੀ। ਤੇ ਮੇਰਾ ਨਾਂ ਹੇਮਰਾਜ ਆ, ਉਡਾਂਗ ਮੇਰਾ ਪਿੰਡ ਆ ਜੀ, ਤੇ ਗੁਰਦੁਆਰਾ ਸਾਹਿਬ ਕੋਲੇ ਮੇਰਾ ਘਰ ਆ। ਮੈਨੂੰ ਸੁਬਾਹ ਫੋਨ ਆਇਆ ਜੀ 8 ਕੁ ਵਜੇ ਕਿਸੇ ਦਾ, ਫਰੋਡ ਬੰਦੇ ਦਾ। ਉਹ ਮੈਨੂੰ ਕਹਿੰਦਾ ਵੀ ਤੂੰ ਮੈਨੂੰ 6 ਲੱਖ ਰੁਪਈਆ ਤੇਰੇ ਅਕਾਊਂਟ 'ਚ ਮੈਂ ਪਾਤਾ, ਤੇ ਮੈਨੂੰ ਮਤਲਬ ਵੀ ਤੂੰ 3 ਲੱਖ ਰੁਪਈਆ ਕਿਸੇ ਬੰਦੇ ਨੂੰ ਦਿੱਲੀ, ਸਾਡਾ ਕੋਈ ਬੰਦਾ ਬਿਮਾਰ ਆ ਬਾਹਰਲੇ ਮੁਲਕ 'ਚ, ਮੈਂ ਬੋਲਦਾ ਤੁਹਾਡਾ ਰਿਸ਼ਤੇਦਾਰ, ਸਾਡੇ ਜਵਾਈ ਦਾ ਭਰਾ ਬਾਹਰ ਦਿੱਲੀ ਰਹਿੰਦਾ ਜੀ। ਉਹ ਬੰਦੇ ਨੂੰ ਕਹਿੰਦਾ ਵੀ ਮੈਨੂੰ ਕਹਿੰਦਾ ਵੀ ਪੈਸੇ ਤੇਰੇ ਅਕਾਊਂਟ 'ਚ ਕਿੰਨੇ ਆ? ਮੈਂ ਮੇਰੇ ਤਾਂ 70 ਰੁਪਈਏ ਅਕਾਊਂਟ 'ਚ। ਉਹ ਕਹਿੰਦਾ ਵੀ ਵਿਆਜ ਤੇ ਲੈ ਕੇ ਕਿਸੇ ਨੂੰ ਤੇ ਮੈਨੂੰ ਦੇ ਦੇ 3 ਲੱਖ ਰੁਪਈਆ। ਮੈਂ ਕਿਹਾ ਭਰਾਵਾ, ਮੈਂ ਤਾਂ ਗਰੀਬ ਬੰਦਾ, ਦਿਹਾੜੀ ਕਰਨ ਵਾਲਾ ਬੰਦਾ, ਤੇ ਮੇਰੇ ਅਕਾਊਂਟ 'ਚ ਪੈਸੇ ਹੈ ਨਹੀਂ ਗੇ। ਉਹ ਕਹਿੰਦਾ ਵੀ ਐਂ ਕਰ, ਵਿਆਜ ਤੇ ਚਾਹੇ ਤੂੰ 50,000 ਰੁਪਈਆ ਦੇ ਦੇ ਵਿਆਜ ਤੇ, ਵਿਆਜ ਤੂੰ ਭਰਨਾ, ਪੈਸੇ ਤੇਰੇ ਅਕਾਊਂਟ 'ਚ ਬੈਂਕ 'ਚ ਆ ਜਾਣਗੇ। ਤੇ ਇਹ ਮਤਲਬ ਵੀ ਜਿਹੜਾ 2 ਲੱਖ ਰੁਪਈਆ ਤੂੰ ਵਰਤ ਲਈਂ ਆਪਦੇ ਘਰੇ, ਤੇ ਜਦੋਂ ਮੈਂ ਮਹੀਨੇ ਨੂੰ ਆਉਣਾ ਇੱਥੇ, ਮੈਂ ਸਰਕਸ ਲੈ ਕੇ ਆਉਂਗਾ ਮੁਕਤਸਰ ਸਾਹਿਬ, ਵੀ ਉੱਥੇ ਆ ਕੇ ਤੈਨੂੰ ਮੈਂ ਦੇ ਦੂੰਗਾ ਤੇ ਕੁਛ ਪੈਸੇ ਤੂੰ ਵਰਤ ਲਈਂ। ਮੇਰੀ ਮੈਡਮ ਨਾਲ ਵੀ ਉਹਨੇ ਗੱਲ ਕੀਤੀ, ਭਾਬੀ ਜੀ, ਵੀ ਮੈਂ ਤੇਰੇ ਵਾਸਤੇ ਸ਼ਾਲ ਲਿਆਵਾਂ ਕਿ ਕੀ ਲਿਆਵਾਂ? ਉਹ ਕਹਿੰਦੀ ਵੀ ਮੋਹਨ ਤਾਂ ਨਹੀਂ ਬੋਲਦਾ ਸਾਡਾ ਰਿਸ਼ਤੇਦਾਰ ਆ, ਵੀ ਤੂੰ ਕੋਈ ਹੋਰ ਹੈ। ਫਿਰ ਬਾਅਦ ਚ ਮੈਂ ਉਹਦੇ ਨਾਲ ਗੱਲ ਕੀਤੀ, ਮੈਂ ਬਾਈ ਜੀ ਤੁਸੀਂ ਫਰੋਡ ਬੰਦੇ ਹੋ ਤੇ ਤੁਸੀਂ ਗਲਤ ਬੰਦੇ ਹੋ।
ਪਹਿਲਾਂ ਵੀ ਕਦੇ ਫੋਨ ਆਇਆ ਤੁਹਾਨੂੰ ਜੀ?
ਨਹੀਂ ਜੀ, ਪਹਿਲਾਂ ਨਹੀਂ ਕਦੇ ਵੀ ਆਇਆ, ਕਦੇ ਵੀ ਨਹੀਂ ਆਇਆ ਕਿਸੇ ਦਾ।
ਅੱਜ ਆਇਆ ਕਿ ਕੱਲ੍ਹ ਵੀ ਆਇਆ ਸੀ?
ਅੱਜ ਕੱਲ੍ਹ ਆਇਆ ਇਹ, ਕੱਲ੍ਹ ਵੀ ਸੁਬਾਹ ਆਇਆ, ਅੱਜ ਵੀ ਸੁਬਾਹ ਆਇਆ।
ਸੁਬਾਹ ਆਇਆ।
ਹਾਂ।
ਇਹ ਤੁਹਾਡੇ ਕੋਈ ਇਹ ਜਾਣਕਾਰ ਵੀ ਮੰਨ ਲਾ ਕਿਹਾ ਉਹਨੇ ਵੀ ਮੈਂ ਤੁਹਾਡਾ ਜਾਣਕਾਰ ਬੋਲਦਾ?
ਉਹ ਕਹਿੰਦਾ ਜਾਣਕਾਰ ਕਹਿਣ ਨੂੰ, ਮੈਂ ਜਦੋਂ ਮੈਂ ਦੱਸਦਾ ਨਾ ਜੀ ਤੁਹਾਨੂੰ ਜਨਾਬ, ਫਿਰ ਮੈਂ ਜਾਣਕਾਰ ਨੂੰ ਫੋਨ ਕੀਤਾ ਜਿਹੜੇ ਬੰਦੇ ਦਾ ਨਾਂ ਲਿਆ।
ਅੱਛਾ ਜੀ।
ਉਸ ਨੂੰ ਮੈਂ ਤੁਰੰਤ ਹੀ ਫੋਨ ਕੀਤਾ, ਮੈਂ ਬਾਈ ਜੀ ਤੁਸੀਂ ਕਿੱਥੇ ਹੋ? ਉਹ ਕਹਿੰਦਾ ਵੀ ਮੈਂ ਤਾਂ ਆਪਦਾ ਪ੍ਰੋਗਰਾਮ ਤੇ ਆ ਕਿਤੇ। ਮੈਂ ਕਿਹਾ ਤੁਸੀਂ ਕਿਸੇ ਬੰਦੇ ਨੂੰ ਕੋਈ ਗੱਲ ਕਰੀ ਹੈ? ਉਹ ਆਂਹਦਾ ਮੈਨੂੰ ਹੱਸ ਕੇ ਕਹਿੰਦਾ ਬਾਈ ਮੈਂ ਤਾਂ ਆਪ ਹੀ ਅਮੀਰ ਬੰਦਾ ਤੇ ਮੈਨੂੰ ਕੀ ਲੋੜ ਆ। ਉਹ ਸਮਾਂ ਮੈਨੂੰ ਕਹਿੰਦਾ ਵੀ ਉਸ ਬੰਦੇ ਦਾ ਨੰਬਰ ਤੂੰ ਕਿਸੇ ਬੰਦੇ ਨੂੰ ਦੱਸ ਜਾ ਕੇ ਉੱਥੇ ਜਾਂ ਚੌਂਕੀ ਰਿਪੋਰਟ ਦੇ ਵੀ ਮੈਨੂੰ ਗਲਤ ਬੰਦਿਆਂ ਦਾ ਫੋਨ ਬਿਨਾਂ ਮਤਲਬ ਤੋਂ ਤੈਥੋਂ ਪੈਸੇ ਮੰਗਦੇ ਆ, ਵੀ ਤੇਰਾ ਨੁਕਸਾਨ ਨਾ ਕਰਨ ਤੇ ਤੂੰ ਉਹਦਾ ਇੰਤਜ਼ਾਮ ਤੂੰ ਕਰ ਲੈ। ਹਾਂਜੀ, ਬਸ ਬੇਨਤੀ ਇਹ ਹੈ ਜੀ।
ਲੋਕਾਂ ਨੂੰ ਤੁਸੀਂ ਜਿਹੜੇ ਇਹ ਗੁੰਮਰਾਹ ਕਰਨ ਜਿਹੜੇ ਫੋਨ ਆਉਂਦੇ ਆ, ਹਾਂਜੀ, ਬਾਹਰਲੇ ਵਿਦੇਸ਼ਾਂ ਤੋਂ ਵਿੱਚ, ਲੋਕਾਂ ਨੂੰ ਸੁਚੇਤ ਕਰਨ ਵਾਸਤੇ ਕੀ ਕਹੋਗੇ ਹੁਣ?
ਠੀਕ, ਉਹ ਲੋਕਾਂ ਨੂੰ ਅਸੀਂ ਬੇਨਤੀ ਇਹੀ ਕਰਾਂਗੇ ਵੀ ਤੁਸੀਂ ਗਲਤ ਕੰਮ ਨਾ ਕਰੋ ਤੇ ਗਲਤ ਕੰਮਾਂ 'ਚ ਨਾ ਪਾਓ। ਇਹਨਾਂ ਕੰਮਾਂ ਦੇ ਵਿੱਚ ਕੋਈ ਫਾਇਦਾ ਨਹੀਂਗਾ, ਨੁਕਸਾਨ ਆ। ਮੈਂ ਤਾਂ ਜੀ ਗਰੀਬ ਬੰਦਾ, ਬਾਕੀ ਜੇ ਮੇਰੇ ਕੋਲੇ ਪੈਸੇ ਹੁੰਦੇ ਤੇ ਮੈਂ ਪਾ ਵੀ ਸਕਦਾ ਸੀਗਾ, ਕਿਉਂ ਵੀ ਮੇਰੇ ਕੋਲੇ ਪੈਸੇ ਹੈ ਨਹੀਂ ਸੀ। ਉਹਨਾਂ ਨੇ ਮੈਨੂੰ ਬਹੁਤ ਗੁੰਮਰਾਹ ਕੀਤਾ, ਪਰ ਮੈਂ ਮਤਲਬ ਜੀ ਇਸ ਕੰਮ ਦੇ ਵਿੱਚ ਆਇਆ ਨਹੀਂਗਾ।
ਸੁਬਾਹ ਤੋਂ ਉਦੋਂ ਬਾਅਦ ਉਹਦਾ ਫੋਨ ਨਹੀਂ ਆਇਆ। ਜਦੋਂ ਮੈਂ ਉਸ ਬੰਦੇ ਨੂੰ ਫੋਨ ਲਾਇਆ, ਮੈਂ ਕਿਹਾ ਬਾਈ ਤੇਰੀ ਉਹ ਤਾਂ ਮੈਨੂੰ ਕੋਈ ਲੋੜ ਨਹੀਂ। ਉਸ ਬੰਦੇ ਦਾ ਫੋਨ ਨਹੀਂ ਆਇਆ। ਉਸ ਬੰਦੇ ਨੇ ਮੈਨੂੰ ਐਂ ਕਿਹਾ ਸਮਾਂ ਉਲਟਾ ਵੀ ਬਾਈ ਤੂੰ ਚੌਂਕੀ ਰਿਪੋਰਟ ਦੇ ਜਾਂ ਕਿਸੇ ਬੰਦੇ ਨੂੰ ਦੱਸ ਤੂੰ ਜਾ ਕੇ ਪੰਨੀ ਵਾਲੇ ਵੀ ਤਾਂ ਕਿ ਵੀ ਮੈਥੋਂ ਜੀ ਗਲਤ ਪੈਸੇ ਮੰਗੀ ਜਾਂਦਾ ਕੋਈ ਬੰਦਾ, 6 ਲੱਖ ਰੁਪਈਆ ਵੀ ਗਲਤ ਵੀ 6 ਲੱਖ ਰੁਪਈਆ ਬੈਂਕ 'ਚ ਪਾਤਾ, ਮੈਨੂੰ ਤੂੰ 3 ਲੱਖ ਰੁਪਈਆ ਮੈਨੂੰ ਦੇ, ਚਾਹੇ 50,000 ਰੁਪਈਆ ਵਿਆਜ ਦੇ ਦੇ। ਜਨਾਬ ਮੈਨੂੰ ਪਤਾ ਲੱਗਾ ਵੀ ਫਰਾਡ ਬੰਦਾ ਇਹ। ਤੇ ਜਨਾਬ ਆਹ ਗੱਲ ਹੈ ਜੀ, ਬਸ ਮਿਹਰਬਾਨੀ ਕਰਕੇ ਇਹਦੀ ਛਾਣਬੀਣ ਕਰੋ ਜੀ।
ਕੋਈ ਤੁਸੀਂ ਮੰਨ ਲਓ ਕੋਈ ਚੌਂਕੀ ਜਾਂ ਕੋਈ ਦੱਸਿਆ ਇਹ ਇਸ ਬਾਰੇ?
ਨਹੀਂ ਜੀ, ਅਜੇ ਕਿਤੇ ਨਹੀਂ ਆਇਆ ਜੀ।
ਅੱਛਾ।
ਹਾਂ।
ਅਸੀਂ ਵੀ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਕਹਿੰਦੇ ਆ ਵੀ ਤੁਹਾਡੇ ਕੋਲੇ ਵੀ ਕੋਈ ਇਹੋ ਜਿਹੀ ਫਰਾਡ call ਆਵੇ ਤੇ ਤੁਸੀਂ ਤੁਰੰਤ ਉਸ ਨੂੰ ਸੀਰੀਅਸ ਨਹੀਂ ਲੈਣਾ, ਚੁੱਪ ਕਰਕੇ ਉਹਦਾ ਫੋਨ ਕੱਟ ਦਿਓ, ਕਿਉਂਕਿ ਲੋਕ ਜਿਹੜੇ ਬਾਹਰੋਂ ਵਿਦੇਸ਼ਾਂ ਤੋਂ ਫੋਨ ਕਰਦੇ ਆ, ਗੁੰਮਰਾਹ ਕਰਨ ਵਾਸਤੇ ਕਰਦੇ ਆ।
ਠੀਕ ਹੈ ਜੀ, ਹਾਂਜੀ ਹਾਂਜੀ।
ਹਾਂ, ਤੇ
ਠੀਕ ਹੈ ਜਨਾਬ।
ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂ, ਚਲੋ ਜੀ, ਤੁਹਾਡਾ ਵੀ ਧੰਨਵਾਦ। ਬੇਨਤੀ ਕਰਦੇ ਹਾਂ ਤੁਹਾਡੇ ਅੱਗੇ ਵੀ ਤੁਹਾਡੇ ਅੱਗੇ ਅਸੀਂ।